ਬਾਈ Harpreet Singh Jawanda ji ਦੀ ਕਹਾਣੀਆਂ ਵਿੱਚੋਂ ਇੱਕ ਕਹਾਣੀ ਹੋਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇੱਕ ਮੈਡਮ ਸਕੂਲ ਪੜ੍ਹਾਉਣ ਆਉਂਦੇ ਤੇ ਉਹਨਾਂ ਨੂੰ ਅੰਬ ਦੇ ਅਚਾਰ ਨਾਲ ਬਹੁਤ ਐਲਰਜੀ। ਆਮ ਤੌਰ ਤੇ ਕੀ ਹੁੰਦਾ ਵੀ ਜਮਾਤਾਂ ਵਿੱਚ ਬੱਚਿਆਂ ਨੇ ਅੱਧੀ ਛੁੱਟੀ ਦੇ ਵਿੱਚ ਜਿਹੜਾ ਖਾਣਾ ਅੰਬ ਦੇ ਅਚਾਰ ਨਾਲ ਖਾਧਾ ਹੁੰਦਾ। ਸੋ ਇੱਕ ਦਿਨ ਉਹਨਾਂ ਨੇ ਆਖ ਦਿੱਤਾ ਬੱਚਿਆਂ ਨੂੰ ਕਿ ਜਿਹੜੇ ਵੀ ਬੱਚੇ ਨੇ ਅੰਬ ਦੇ ਅਚਾਰ ਨਾਲ ਰੋਟੀ ਖਾਣੀ ਹੈ, ਉਹ ਬਾਹਰ ਨਲਕੇ ਦੇ ਲਾਗੇ ਬਣੇ ਬੈਂਚ ਤੇ ਬੈਠ ਕੇ ਖਾਇਆ ਕਰੋ। ਇੱਕ ਪਤਲਾ ਜਿਹਾ ਮੁੰਡਾ ਬੈਂਚ ਤੇ ਬੈਠ ਕੇ ਬਾਹਰ ਖਾਣਾ ਖਾਣ ਲੱਗ ਗਿਆ। ਲਗਾਤਾਰ ਉੱਥੇ ਹੀ ਖਾਣਾ ਖਾਂਦਾ ਰਿਹਾ ਕਈ ਦਿਨ। ਨਾਲ ਦੇ ਬੱਚਿਆਂ ਨੇ ਉਸ ਦਾ ਨਾਮ ਅੰਬ ਦਾ ਅਚਾਰ ਵੀ ਰੱਖ ਦਿੱਤਾ, ਪਰ ਉਹ ਚੁੱਪਚਾਪ ਸਾਰਾ ਕੁਝ ਬਰਦਾਸ਼ਤ ਕਰਦਾ ਰਿਹਾ। ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ, ਚੁੱਪਚਾਪ ਆਪਣਾ ਖਾਣਾ ਖਾਂਦਾ ਰਹਿੰਦਾ। ਇੱਕ ਦਿਨ ਨਾਲ ਦਿਆਂ ਨੇ ਸ਼ਿਕਾਇਤ ਕੀਤੀ ਕਿ ਇਹ ਬੱਚਾ ਫਿਰ ਤੋਂ ਅੰਦਰ ਬੈਠ ਕੇ ਰੋਟੀ ਖਾਣ ਲੱਗ ਗਿਆ। ਤਾਂ ਗੰਧ ਤਾਂ ਕੋਈ ਵੀ ਨਹੀਂ ਆਈ ਮੈਡਮ ਨੂੰ, ਲੇਕਿਨ ਮੈਡਮ ਨੇ ਉਹਨੂੰ ਉਠਾ ਕੇ ਫਿਰ ਵੀ ਪੁੱਛਿਆ ਵੀ ਕੀ ਗੱਲ, ਤੂੰ ਅੰਦਰ ਬੈਠ ਕੇ ਰੋਟੀ ਖਾਣ ਲੱਗ ਗਿਆ? ਤਾਂ ਉਹ ਕਹਿੰਦਾ ਕਿ ਮੈਂ ਹੁਣ ਅੰਬ ਦੇ ਅਚਾਰ ਦੇ ਨਾਲ ਨਹੀਂ, ਗੁੜ ਦੇ ਨਾਲ ਰੋਟੀ ਖਾਨਾ। ਤਾਂ ਉਹ ਕਹਿੰਦੇ ਵੀ ਗੁੜ ਦੇ ਨਾਲ ਰੋਟੀ ਕਿਉਂ ਖਾ ਰਿਹਾ, ਅੰਬ ਦਾ ਅਚਾਰ ਕਿਉਂ ਨਹੀਂ? ਤਾਂ ਉਹਨੇ ਅੱਗੋਂ ਦੱਸਿਆ ਕਿ ਮੇਰੇ ਡੈਡੀ ਨੇ ਜਿਹੜਾ ਪੂਰਾ ਮਰਦਮਾਨ ਹੈ, ਉਹ ਮੇਰੀ ਭੂਆ ਨੂੰ ਚੁਕਾ ਦਿੱਤਾ ਅੰਬ ਦੇ ਅਚਾਰ ਵਾਲਾ। ਉਸ ਦੇ ਸਹੁਰੇ ਕਹਿੰਦੇ ਸੀ ਕਿ ਤੇਰੇ ਪੇਕੇ ਕੁਝ ਨਹੀਂ ਦਿੰਦੇ। ਅੱਖਾਂ ਭਰ ਆਈਆਂ, ਜ਼ਬਾਨ ਖਾਮੋਸ਼ ਹੋ ਗਈ। ਸੋਚ ਚਿੰਤਨ ਕਰ ਰਹੀ ਸੀ ਕਿ ਐਲਰਜੀ ਵੀ ਉੱਥੇ ਹੀ ਆਉਂਦੀ ਹੈ ਜਿੱਥੇ ਪ੍ਰਮਾਤਮਾ ਦਾ ਦਿੱਤਾ ਸਾਰਾ ਕੁਝ ਹੈ। ਹਮਾਤੜਾਂ ਨੂੰ ਤਾਂ ਜੋ ਕੁਝ ਮਿਲ ਗਿਆ, ਉਹਦੇ ਨਾਲ ਹੀ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰ ਲਿਆ।